Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸੋ Sarab Dharam News channel team ਅੱਜ ਪਹੁੰਚੀ ਪਿੰਡ ਮੁੱਖਲਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਬਾਰ ਪੀਰ ਬਾਬਾ ਝੰਗੀ ਸ਼ਾਹ ਜੀ ਦੇ ਅਸਥਾਨ ਤੇ ਸਾਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਪੂਰਵਕ ਸਮੂਹ ਕਮੇਟੀ ਦੀ ਦੇਖ ਰੇਖ ਹੇਠ ਕਰਵਾਇਆ ਜਾ ਰਿਹਾ ਹੈ। ਸੋ ਇਹ ਸਾਲਾਨਾ ਜੋੜ ਮੇਲਾ ਪੱਚੀ ਜੂਨ ਵੀਹ ਸੌ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ। ਸੋ ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਇਸ ਦਰਬਾਰ ਦੀਆਂ ਤੇ ਜੋੜ ਮੇਲੇ ਦੀ ਬਾਕੀ ਜਾਣਕਾਰੀ ਲੈਂਦੇ ਹਾਂ ਪ੍ਰਬੰਧਕਾਂ ਪਾਸੋਂ। ਸੋ ਦੇਖਦੇ ਰਹੋ Sarab Dharam News channel master Mohan Singh ਡਾਂਡੀਆਂ ਦੇ ਨਾਲ। ਸੋ ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਇਸ ਦਰਬਾਰ ਦੀਆਂ। ਸੋ ਜੀ ਦਰਬਾਰ ਪੀਰ ਬਾਬਾ ਝੰਗੀ ਸ਼ਾਹ ਜੀ, ਸੋ ਇਸ ਸਥਾਨ ਤੇ ਪੱਚੀ ਜੂਨ ਨੂੰ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਸੋ ਇਸ ਮੌਕੇ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਚੜਾਉਣ ਦੀ ਸੋ ਨਿਸ਼ਾਨ ਸਾਹਿਬ ਚੜਾਉਣ ਦੀ ਰਸਮ ਪੱਚੀ ਜੂਨ ਨੂੰ ਹੋਵੇਗੀ ਸਵੇਰੇ ਗਿਆਰਾਂ ਵਜੇ। ਸੋ ਇਸ ਉਪਰੰਤ ਕਵਾਲੀਆਂ ਦਾ ਰੰਗਾਰੰਗ ਪ੍ਰੋਗਰਾਮ, ਸੋ ਕਵਾਲੀਆਂ ਤੇ ਰੰਗਾਰੰਗ ਪ੍ਰੋਗਰਾਮ ਵੀ ਹੋਵੇਗਾ ਤੇ ਨਕਲਾਂ ਦਾ ਪ੍ਰੋਗਰਾਮ ਦੁਪਹਿਰ ਨੂੰ ਦੋ ਵਜੇ। ਸੋ ਸੋਨੂ ਪ੍ਰਿੰਸ ਐਂਡ ਪਾਰਟੀ ਜਲੰਧਰ ਵਾਲੇ, ਸੋ ਕਵਾਲ ਪਾਰਟੀ ਇਸ ਮੌਕੇ ਪੀਰਾਂ ਦੀ ਮਹਿਮਾ ਦਾ ਗੁਣਗਾਨ ਕਰਨਗੇ ਤੇ ਸੈਲਫੀ ਨਿਕਾਲ ਪਾਰਟੀ ਕਰਤਾਰਪੁਰ ਵਾਲੇ, ਇੰਸ਼ੂ ਨਿਕਾਲ ਪਾਰਟੀ ਨਵਾਂ ਸ਼ਹਿਰ ਵਾਲੇ, ਲਵਲੀ ਨਿਕਾਲ ਪਾਰਟੀ ਨਵਾਂ ਸ਼ਹਿਰ ਵਾਲੇ, ਸੋ ਵੀ ਇਸ ਮੌਕੇ ਪੀਰਾਂ ਦੀ ਮਹਿਮਾ ਦਾ ਗੁਣਗਾਨ ਕਰਨਗੇ। ਸੋ ਇਹ ਸਾਰਾ ਪ੍ਰੋਗਰਾਮ ਭੈਰੋ ਲਾਈਵ ਟੀਵੀ ਤੇ ਲਾਈਵ ਚੱਲੇਗਾ ਜੀ, ਭੈਰੋ ਲਾਈਵ ਟੀਵੀ ਤੇ। ਸੋ ਇਸ ਮੌਕੇ ਦਾਤਾ ਜੀ ਦੇ ਲੰਗਰ, ਚਾਹ ਪਕੌੜਿਆਂ ਦੇ ਲੰਗਰ, ਠੰਡੇ ਮਿੱਠੇ ਜਲ ਦੀ ਛਬੀਲ ਸੋ ਵੀ ਲਗਾਈ ਜਾਵੇਗੀ। ਸੋ ਇਸ ਮੌਕੇ ਸਾਈਂ ਸੋਨੂ ਸ਼ਾਹ ਜੀ ਗੱਦੀ ਨਸ਼ੀਨ, ਸੋ ਪ੍ਰਧਾਨ ਵਿਨੋਦ ਸਿੰਘ ਬਾਬੂ, ਸੈਕਟਰੀ ਰੇਸ਼ਮ ਸਿੰਘ, ਅਵਿਨਾਸ਼ ਕੁਮਾਰ, ਜਸਵੰਤ ਕੁਮਾਰ, ਅੰਮ੍ਰਿਤ, ਜੀਤਾ, ਪ੍ਰੀਤ, ਜੱਸੀ, ਬਿੱਲਾ ਸੰਧੂ, ਸਨੀ, ਵਰਿੰਦਰ, ਕਾਕਾ ਜੀ, ਰਮਨ ਕੁਮਾਰ ਪੰਚ, ਬਾਬਾ ਮਹਿੰਦਰ ਹਾਲਟਾ, ਇਸ ਮੌਕੇ ਦਰਬਾਰ ਤੇ ਸੇਵਾ ਨਿਭਾਉਣਗੇ। ਸੋ ਜੀ ਸਮੂਹ ਪ੍ਰਬੰਧਕ ਇਸ ਮੌਲੇ ਸੋ ਸਮੂਹ ਪ੍ਰਬੰਧਕ ਇਸ ਵੇਲੇ ਦਰਬਾਰ ਤੇ ਮੌਜੂਦ ਨੇ। ਸੋ ਸੇਵਾਦਾਰ ਵੱਲੋਂ ਤਿਆਰੀਆਂ ਚੱਲ ਰਹੀਆਂ ਨੇ ਇਸ ਸਾਲਾਨਾ ਜੋੜ ਮੇਲੇ ਦੀਆਂ ਤੇ ਸਮੂਹ ਸੇਵਾਦਾਰਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ ਇਸ ਦਰਬਾਰ ਤੇ। ਸੋ ਦਰਬਾਰ ਪੀਰ ਬਾਬਾ ਝੰਗੀ ਸ਼ਾਹ ਜੀ, ਪਿੰਡ ਮੁੱਖਲਿਆਣਾ, ਜ਼ਿਲ੍ਹਾ ਹੁਸ਼ਿਆਰਪੁਰ। ਸੋ ਸਮੂਹ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ ਪੱਚੀ ਜੂਨ ਵੀਹ ਸੌ ਪੱਚੀ ਨੂੰ। ਸੋ ਪੀਰਾਂ ਦੀ ਮਹਿਫਿਲ ਵੀ ਹੋਵੇਗੀ ਤੇ ਨਕਾਲ ਕਵਾਲ ਪਾਰਟੀਆਂ ਆਪਣਾ ਪ੍ਰੋਗਰਾਮ ਪੇਸ਼ ਕਰਨਗੀਆਂ। ਸੋ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਸੋ ਇਸ ਪ੍ਰੋਗਰਾਮ ਦਾ ਸਾਰਾ ਲਾਈਵ ਟੈਲੀਕਾਸਟ ਭੈਰੋ ਲਾਈਵ ਟੀਵੀ ਵੱਲੋਂ ਦਿਖਾਇਆ ਜਾਵੇਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸਾਡੇ ਪੇਜ ਨੂੰ ਫੋਲੋ ਕਰੋ। ਸਾਰੇ ਧਰਮਾਂ ਦਾ ਸਤਿਕਾਰ, Sarab Dharam News ਚੈਨਲ। ਸੋ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੇ ਨਾਲ। ਸੋ ਆਓ ਜੀ, ਬਾਕੀ ਇਸ ਸਾਲਾਨਾ ਜੋੜ ਮੇਲੇ ਬਾਰੇ ਜਾਣਕਾਰੀ ਲੈਂਦੇ ਹਾਂ ਪ੍ਰਬੰਧਕਾਂ ਪਾਸੋਂ। ਸੋ ਸਮੂਹ ਇਲਾਕੇ ਦੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ ਸੋ ਸਾਲਾਨਾ ਜੋੜ ਮੇਲੇ ਵਿੱਚ। ਸੋ ਦਰਬਾਰ ਪੀਰ ਬਾਬਾ ਝੰਗੀ ਸ਼ਾਹ ਜੀ, ਪਿੰਡ ਮੁੱਖਲਿਆਣਾ, ਹੁਸ਼ਿਆਰਪੁਰ। ਵੀਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਵੀਰ ਜੀ, ਜੋ ਦਰਬਾਰ ਪੀਰ ਬਾਬਾ ਝੰਗੀ ਸ਼ਾਹ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ, ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਇਆ ਜਾ ਰਿਹਾ ਜੀ?
ਬੁਲੰਦੀ ਬੋਲ ਸੱਚੇ ਦਰਬਾਰ ਕੀ ਜੈ। ਸਮੂਹ ਨਗਰ ਸੰਗਤ ਸਹਿਯੋਗ ਦੇ ਨਾਲ ਪੱਚੀ ਜੂਨ ਦਿਨ ਬੁੱਧਵਾਰ ਨੂੰ ਜੋ ਸਾਲਾਨਾ ਜੋੜ ਮੇਲਾ ਹਾੜ੍ਹ ਦੀ ਗਿਆਰ੍ਹਵੀਂ ਸਾਡੇ ਨਗਰ ਮੁਖਲੀਆਣਾ ਵਿੱਚ ਹੁੰਦਾ ਹੈ, ਉਹ ਸਾਲਾਨਾ ਜੋੜ ਮੇਲਾ ਸੰਗਤ ਦੇ ਸਹਿਯੋਗ ਨਾਲ ਔਰ ਐਨ ਆਰ I ਵੀਰਾਂ ਦੇ ਨਾਲ ਔਰ ਪੰਚਾਇਤ ਦੇ ਸਹਿਯੋਗ ਨਾਲ ਹੋ ਰਿਹਾ ਹੈ। ਸਮੂਹ ਨਗਰ ਔਰ ਸਮੂਹ ਨਗਰ ਨਿਵਾਸੀਆਂ ਨੂੰ, ਬਾਹਰਲੇ ਪਤਵੰਤੇ ਸੱਜਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੀ ਸੰਗਤ ਨੇ ਬੜੇ ਹੀ ਹੁੰਮ ਹੁਮਾ ਕੇ ਮੇਲੇ ਵਿੱਚ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਔਰ ਜੋ ਕਿ ਸਾਡਾ ਪ੍ਰੋਗਰਾਮ ਹੈ, ਉਹ ਸਵੇਰੇ ਗਿਆਰਾਂ ਵਜੇ ਸਾਡਾ ਨਿਸ਼ਾਨ ਸਾਹਿਬ ਚੜ੍ਹੇਗਾ ਤੇ ਉਸ ਤੋਂ ਬਾਅਦ ਬਾਰਾਂ ਵਜੇ ਸਾਡੀਆਂ ਕਵਾਲੀਆਂ ਦਾ ਪ੍ਰੋਗਰਾਮ ਸ਼ੁਰੂ ਹੋ ਜਾਵੇਗਾ ਤੇ ਸਾਰਾ ਰਾਤ ਦੇ ਦਸ ਵਜੇ ਤਾਈਂ ਜੋ ਕਿ ਨਕਲਾਂ ਦਾ ਪ੍ਰੋਗਰਾਮ ਚੱਲੇਗਾ, ਜਿਸ ਵਿੱਚ ਸਾਡੇ ਮੁੱਖ ਮਹਿਮਾਨ ਸਾਡੇ ਹਲਕੇ ਦੇ, ਹੁਸ਼ਿਆਰਪੁਰ ਹਲਕੇ ਦੇ doctor member parliament doctor Rajkumar ji MP ਸਾਹਿਬ ਸਾਡੇ ਕੋਲ ਪਹੁੰਚ ਰਹੇ ਨੇ। ਸਾਰੀ ਸੰਗਤ ਨੇ ਉਹਨਾਂ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਨਾ ਔਰ ਸਾਰੀ ਸੰਗਤ ਨੇ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਔਰ ਦੁਬਾਰਾ ਫੇਰ ਇੱਕ ਵਾਰ ਬੇਨਤੀ ਕੀਤੀ ਜਾਵੇ, ਜੋ ਕਿ ਸਾਡਾ ਹਾੜ ਦੀ ਗਿਆਰ੍ਹਵੀਂ ਮੇਲਾ ਹੁੰਦਾ ਸਾਲਾਨਾ ਦਰਬਾਰ ਬਾਬਾ ਝੰਗੀ ਪੀਰ ਤੇ ਹੁੰਦਾ ਹੈ ਤੇ ਪੱਚੀ ਜੂਨ ਦਿਨ ਬੁੱਧਵਾਰ ਨੂੰ ਮਨਾਇਆ ਜਾ ਰਿਹਾ ਹੈ ਔਰ ਸਾਰੀ ਸੰਗਤ ਦੇ ਸਹਿਯੋਗ ਨਾਲ ਔਰ ਨਗਰ ਦੇ ਸਹਿਯੋਗ ਨਾਲ ਔਰ ਪੰਚਾਇਤ ਦੇ ਸਹਿਯੋਗ ਨਾਲ ਜੋ ਇਹ ਸਾਲਾਨਾ ਜੋੜ ਮੇਲਾ ਅਸੀਂ ਪੱਚੀ ਜੂਨ ਦਿਨ ਬੁੱਧਵਾਰ ਨੂੰ ਮਨਾ ਰਹੇ ਹਾਂ। ਔਰ ਸਾਰੀ ਸੰਗਤ, ਪਤਵੰਤੇ ਸੱਜਣ, ਬਾਹਰਲੇ ਸੱਜਣ ਨਗਰ ਨੂੰ ਬੇਨਤੀ ਕਰਦੇ ਹਾਂ ਕਿ ਸਾਰੀ ਸੰਗਤ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜੋ ਕਿ ਸਾਡੇ ਨਿਸ਼ਾਨ ਸਾਹਿਬ ਦੀ ਰਸਮ ਹੈ, ਉਹ ਸਵੇਰੇ ਗਿਆਰਾਂ ਵਜੇ ਹੋਵੇਗੀ ਤੇ ਦੁਪਹਿਰ ਬਾਰਾਂ ਵਜੇ ਸਾਡਾ ਜੋ ਕਿ ਕਵਾਲੀਆਂ ਦਾ ਪ੍ਰੋਗਰਾਮ ਸ਼ੁਰੂ ਹੋ ਜਾਊ, ਜੋ ਕਿ ਪ੍ਰੋਗਰਾਮ ਲਗਾਤਾਰ ਨਕਲਾਂ ਪ੍ਰੋਗਰਾਮ ਰਾਤ ਦੇ ਦਸ ਵਜੇ ਤੋਂ ਚੱਲੇਗਾ ਤੇ ਨਾਲ ਪੀਰਾਂ ਦਾ ਦੁੱਧ ਲੰਗਰ ਚੱਲੇਗਾ, ਚਾਹ ਪਕੌੜਾ ਲੰਗਰ ਚੱਲੇਗਾ। ਔਰ ਸਾਡੇ ਕੋਲ ਮੁੱਖ ਪ- ਮਹਿਮਾਨ ਡਾਕਟਰ ਰਾਜਕੁਮਾਰ ਜੀ, ਸਾਡੇ ਹੁਸ਼ਿਆਰਪੁਰ ਹਲਕੇ ਦੇ ਐਮਪੀ ਸਾਹਿਬ ਸਾਡੇ ਕੋਲ ਪਹੁੰਚਣਗੇ। ਉਹਨਾਂ ਦਾ ਇੱਥੇ ਆਉਣ ਤੇ ਅਸੀਂ ਨਿੱਘਾ ਸਵਾਗਤ ਕਰਨਾ ਹੈ ਸਾਰੀ ਸੰਗਤ ਨੇ ਤੇ ਸਾਰੀ ਸੰਗਤ ਨੇ ਇਸ ਮੇਲੇ ਦੇ ਵਿੱਚ ਸਹਿਯੋਗ ਦੇਣਾ ਔਰ ਰਲ ਮਿਲ ਕੇ ਸੇਵਾ ਕਰਨੀ ਹੈ ਔਰ ਆ ਕੇ ਪੀਰਾਂ ਦੀ ਹਾਜ਼ਰੀ ਭਰਨੀ ਹੈ। ਜੈਕਾਰਾ ਝੰਗੀ ਵਾਲੇ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ ਜੈ।